ਮੁੱਖ ਮੰਤਰੀ ਨਾਲ ਲੰਮੇ ਸਮੇਂ ਤੋਂ ਮੀਟਿੰਗ ਲਟਕਦੀ ਆਉਂਦੀ ਸੀ, ਉਦੋਂ ਧਰਨਾ ਤਿੰਨ ਦਿਨਾਂ ਦਾ ਇੱਥੇ ਸੀ, ਭਾਵੇਂ ਉਹ ਕੇਂਦਰ ਸਰਕਾਰ ਖਿਲਾਫ ਸੀ ਸੰਯੁਕਤ ਕਿਸਾਨ ਮੋਰਚੇ ਦਾ। ਅੱਜ ਮੁੱਖ ਮੰਤਰੀ ਨਾਲ ਮੀਟਿੰਗ ਚਲੋ ਨੇਪਰੇ ਚੜ੍ਹੀ, ਪਰ ਉਸ ਦੇ ਵਿੱਚ ਕੋਈ ਵਾਅਦੇ ਤੇ ਦਾਅਵੇ ਕੀਤੇ ਗਏ ਆ, ਚਾਹੇ ਉਹ ਸਮਾਰਟ ਮੀਟਰਾਂ ਨੂੰ ਲੈ ਕੇ ਜਾਂ ਫਿਰ ਮੁਆਵਜ਼ੇ ਨੂੰ ਲੈ ਕੇ, ਹੜ੍ਹਾਂ ਨਾਲ ਪ੍ਰਭਾਵਿਤ ਹੋਈ ਫਸਲ ਜਾਂ ਹੋਰ ਕਈ ਮਸਲੇ ਪੈਂਡਿੰਗ ਕਿਸਾਨਾਂ ਦੇ, ਉਸ ਨੂੰ ਲੈ ਕੇ ਇਕੱਤੀ ਮਾਰਚ ਵੀਹ ਸੌ ਚੌਵੀ ਤੱਕ ਦੀਆਂ ਵੀ ਕਮੇਟੀ ਜਿਹੜੀ ਬਣਾਈ ਗਈ ਹੈ, ਸਮਾਂ ਦਿੱਤਾ ਗਿਆ ਕਿ ਰਿਪੋਰਟ ਤਿਆਰ ਹੋਏਗੀ, ਉਹਦੇ ਆਧਾਰ ਤੇ ਕੰਮ ਹੋਣਾ। ਇਹਦੇ ਮਾਇਨੇ ਕੀ ਹੈ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਜੇ ਪੰਜਾਬ ਦੇ ਕਿਸਾਨ ਜਥੇਬੰਦੀਆਂ ਹੋਣ, ਚਾਹੇ ਮਜ਼ਦੂਰ ਜਥੇਬੰਦੀਆਂ ਹੋਣ, ਚਾਹੇ ਮੁਲਾਜ਼ਮ ਜਥੇਬੰਦੀਆਂ ਹੋਣ ਜਾਂ ਬੇਰੁਜ਼ਗਾਰ ਜਥੇਬੰਦੀਆਂ ਹੋਣ, ਉਹ ਸਾਰੀਆਂ ਜਿਹੜੀਆਂ ਜਥੇਬੰਦੀਆਂ ਉਹ ਮੁੱਖ ਮੰਤਰੀ ਸਾਹਿਬ ਨੂੰ ਖੁਦ ਹੀ ਮੀਟਿੰਗਾਂ ਕਰਨੀਆਂ ਚਾਹੀਦੀਆਂ ਹੈਗੀਆਂ। ਇੱਕ ਤੇ ਤੁਹਾਨੂੰ ਪੰਜਾਬ ਲੈਵਲ ਦੀ ਜਾਣਕਾਰੀ ਮਿਲ ਜਾਂਦੀ ਹੈ, ਕਿਉਂਕਿ ਜਿਹੜੇ ਤੁਸੀਂ ਥੱਲੇ ਸਬ ਕਮੇਟੀ ਬਣਾਈ ਨਾ, ਉਹਨਾਂ ਤੇ ਲੋਕੀ ਭਰੋਸਾ ਨਹੀਂ ਕਰਦੇ ਹੈਗੇ। ਨਾ ਲੋਕੀ ਭਰੋਸਾ ਕਰਨ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਤੇ, ਨਾ ਭਰੋਸਾ ਕਰਨ ਹਰਪਾਲ ਸਿੰਘ ਚੀਮਾ ਤੇ, ਨਾ ਭਰੋਸਾ ਕਰਨ ਅਮਨ ਅਰੋੜਾ ਤੇ। ਭਰੋਸਾ ਤੇ ਸੀਐਮ ਸਾਹਿਬ ਤੇ ਹੀ ਕਰਦੇ ਨੇ ਪੰਜਾਬ ਦੀ ਜਨਤਾ। ਇਸ ਕਰਕੇ ਉਹ ਜਿਹੜੇ ਕਿਸਾਨ ਜਥੇਬੰਦੀਆਂ ਨੇ ਸੀਐਮ ਸਾਹਿਬ ਨੇ ਮੀਟਿੰਗ ਕੀਤੀ, ਚੰਗੀ ਗੱਲ। ਇਦਾਂ ਦੀਆਂ ਮੀਟਿੰਗਾਂ ਰੈਗੂਲਰ ਹੋਣੀਆਂ ਚਾਹੀਦੀਆਂ ਕਿ ਤੁਸੀਂ ਕਿਸਾਨਾਂ ਦੇ ਨਾਲ ਗੱਲ ਕਰੋਗੇ ਤੇ ਚੰਗੀ ਗੱਲ ਹੈ, ਕਿਉਂਕਿ ਤੁਸੀਂ ਤਾਂ ਕਿਉਂਕਿ ਕਿਸਾਨੀ ਪਰਿਵਾਰ ਚੋਂ ਮਜ਼ਦੂਰਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਪੀੜ ਨੂੰ ਸਮਝਦੇ ਹੋ। ਪਰ ਜਿਹੜੇ ਅੱਜ ਉਹਨਾਂ ਨੇ ਕਿਹਾ ਨਾ ਕਿ ਇੱਕ ਕਮੇਟੀ ਬਣਾ ਦਿਓ, ਸੰਦੀਪ, ਜਦੋਂ ਕਮੇਟੀ ਬਣ ਜਾਂਦੀ ਨਾ, ਇਹਦਾ ਮਤਲਬ ਹੈ ਕਿ ਤੁਸੀਂ ਮਿੱਟੀ ਪਾ ਦਿੱਤੀ ਹੈਗੀ ਕਮੇਟੀ ਦਾ, ਕਿ ਤੁਸੀਂ ਡੰਗ ਟਪਾ ਲਿਆ ਕਿ ਅੱਜ ਕਮੇਟੀ ਪਾਈ ਹੈ, ਬਿਪਤਾ ਖਤਮ ਹੋਈ ਹੈ, ਚਲੋ ਅਗਲੀ ਗੱਲ ਆਪੇ ਨਿਬੜਦੇ ਰਹਿਣਗੇ। ਇੱਕ ਵਾਰ ਕਮੇਟੀ ਤੇ ਬਣਾ ਦਿੱਤੀ। ਹਿੰਦੁਸਤਾਨ ਦੇ ਵਿੱਚ ਚਾਹੇ ਜਾਂਚ ਕਮੇਟੀਆਂ ਬਣ ਜਾਣ, ਚਾਹੇ ਤਾਲਮੇਲ ਕਮੇਟੀਆਂ ਬਣ ਜਾਣ, ਚਾਹੇ ਕਮਿਸ਼ਨ ਬਣ ਜਾਣ, ਚਾਹੇ ਬੋਰਡ ਬਣ, ਇਹਦਾ ਮਤਲਬ ਹੈ ਕਿ ਸਰਕਾਰ ਕੰਮ ਕਰਨ ਤੋਂ ਭੱਜ ਗਈ ਹੈਗੀ ਆ। ਨਹੀਂ ਤਾਂ ਸੀਐਮ ਸਾਹਿਬ ਮੌਕੇ ਤੇ ਕਈ ਨਿਪਟਾਰਾ ਕਰ ਸਕਦੇ ਸੀ। ਹੁਣ ਜਿਹੜਾ ਇਕੱਤੀ ਮਾਰਚ ਵੀਹ ਸੌ ਚੌਵੀ ਦਾ ਤੁਸੀਂ ਕਹਿ ਰਹੇ ਨਾ ਕਿ ਕਮੇਟੀ ਬਣਾ ਦਿੱਤੀ, ਉਹਦੇ ਚ ਲਾ ਦਿੱਤਾ ਇੱਕ gurmeet singh khudian ਸਾਹਿਬ ਬਤੌਰ ਖੇਤੀ ਖੇਤੀਬਾੜੀ ਮੰਤਰੀ, ਇੱਕ ਆਈਏਐਸ ਅਫਸਰ ਕੋਈ ਹੋਏਗਾ। ਹੁਣ ਸਵਾਲ ਹੈ ਇਕੱਤੀ ਮਾਰਚ ਵੀਹ ਸੌ ਚੌਵੀ ਨੂੰ ਮੈਨੂੰ ਲੱਗਦਾ ਕਿ ਉਦੋਂ ਨੂੰ ਦੇਸ਼ 'ਚ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚੋਣ ਜਾਬਤਾ ਹੀ ਲੱਗ ਜਾਣਾ, ਕਿਉਂਕਿ ਮਈ ਦੇ ਵਿੱਚ ਆਪਣੀ ਪਾਰਲੀਮੈਂਟ ਡਿਊ ਆ, ਦੇਸ਼ ਦੇ ਵਿੱਚ ਵੋਟਾਂ ਪੈਣਗੀਆਂ ਪੰਜ ਸੌ ਬਤਾਲੀ ਸੀਟਾਂ ਤੇ, ਤੇ ਜਿਹੜੇ ਚੋਣ ਜਾਬਤੇ ਦੇ ਜਿਹੜੇ ਰੂਲ ਤੇ ਨਿਯਮ ਤੇ ਸ਼ਰਤਾਂ ਨੇ ਉਹ ਪੰਤਾਲੀ ਦਿਨ ਪਹਿਲਾਂ ਲੱਗ ਜਾਂਦਾ। ਆਪਾਂ ਮੰਨ ਕੇ ਜੇ ਪੰਦਰਾਂ ਇੱਕ ਪਹਿਲੇ ਹਫਤੇ ਵੀ ਹੋ ਜਾਣ ਇਲੈਕਸ਼ਨ ਅਨਾਉਂਸ ਹੋ ਜੇ, ਪੰਤਾਲੀ ਦਿਨ ਮਾਈਨਸ ਕਰ ਲਓ, ਤੀਹ ਅਪ੍ਰੈਲ ਤੀਹ ਦਿਨ ਹੋ ਗਏ ਤੇ ਪੰਦਰਾਂ ਮਾਰਚ, ਮਤਲਬ ਪੰਦਰਾਂ ਮਾਰਚ ਦੇ ਨੇੜੇ ਤੇੜੇ ਤੇ ਹਿੰਦੁਸਤਾਨ ਦੇ ਵਿੱਚ ਚੋਣ ਜਾਬਤਾ ਲੱਗ ਜੂਗਾ। ਤੇ ਉਦੋਂ ਨੂੰ ਫਿਰ ਤੁਸੀਂ ਕੀ ਕਰੋ? ਇਹਦਾ ਮਤਲਬ ਕੀ ਆ ਕਿ ਉਹਨਾਂ ਦੇ ਨਾਲ ਤੁਸੀਂ ਪੋਲੀਟੀਕਲ ਤੌਰ ਤੇ ਬਲੈਕਮੇਲਿੰਗ ਵਾਲੀ ਪਲੇਟਫਾਰਮ ਤੇ ਆ ਗਏ ਹੋ। ਤੁਸੀਂ ਰਿਪੋਰਟ ਕਰ ਲਓਗੇ, ਫਿਰ ਕਿਸਾਨਾਂ ਦੇ ਨਾਲ ਫਿਰ ਕਰੋਗੇ ਕਿ ਦੇਖੋ ਸਾਡੀ ਤੇ ਮਨਸ਼ਾ ਸਾਫ਼ ਸੀ ਜੀ, ਅਸੀਂ ਤੇ ਸਹੀ ਸੀ ਜੀ, ਅਸੀਂ ਤੇ ਤੁਹਾਡੇ ਨੂੰ ਤਿਆਰ ਸੀ, ਪਰ ਆ ਚੋਣ ਜਾਬਤਾ ਲੱਗ ਗਿਆ ਜੀ, ਆਪਾਂ ਇਦਾਂ ਕਰਦੇ ਆ, ਚੋਣ ਜਾਬਤਾ ਜਿੱਦਣ ਲੱਗ ਜੂਗਾ, ਰਿਜ਼ਲਟ ਆ ਜੂਗਾ, ਸੈਂਟਰ 'ਚ ਨਵੀਂ ਸਰਕਾਰ ਬਣ ਜੂਗੀ, ਆਪਾਂ ਰਿਪੋਰਟ ਲਾਗੂ ਕਰ ਦਾਂਗੇ, ਕਿਸਾਨਾਂ ਨੂੰ ਦੇ ਦੇਣਗੇ ਪਲਿਆ ਪਲਾਇਆ ਮੁੰਡਾ ਵੀ ਜਿਹੜਾ ਭਾਵੇਂ ਅਗਲੇ ਦਿਨ ਵਿਆਹ ਲਓ। ਠੀਕ ਆ, ਉਸ ਹਿਸਾਬ ਦੇ ਨਾਲ ਇਹ ਤੇ ਸਰਕਾਰ ਦੀ ਪਤਾ ਲੱਗ ਗਈ ਕਿ ਇਹ ਕਿਉਂ ਚੁਣਿਆ ਹੈਗਾ। ਹੁਣ ਫਿਰ ਨਵੀਂ ਸਰਕਾਰ ਤੇ ਸੁੱਟ ਦੇਣਗੇ। ਦੇਖੋ ਨਵੀਂ ਸਰਕਾਰ ਕਿਹਦੀ ਬਣ ਗਈ, ਜੇ ਮੋਦੀ ਸਾਹਿਬ ਹਟ ਜਾਣਗੇ ਤੇ ਜੇ ਆਪਣੀ ਕਿਤੇ ਦਿੱਲੀ ਦੇ ਵਿੱਚ ਗੱਠਜੋੜ ਦੀ ਸਰਕਾਰ ਬਣ ਗਈ, ਆਪਾਂ ਤੇ ਪਰਾਲੀ ਵਾਲਾ ਮਸਲਾ ਵੀ ਹੱਲ ਕਰਾ ਲਾਂਗੇ, ਆਪਾਂ ਤੇ ਪੰਦਰਾਂ ਸੌ ਰੁਪਈਆ ਸੈਂਟਰ ਕੋ ਵੀ ਲੈ ਲੈ। ਮੁੰਡੇ ਦੇਣੇ ਨੇ ਪਲੇ ਪਲੇ, ਜਿਵੇਂ ਇੱਥੇ ਕੋਟਕਪੂਰੇ ਨਾ ਉਹ ਇੱਕ ਮੁੰਡੇ ਵੰਡਦਾ ਹੁੰਦਾ ਸੀ ਪੱਚੀ ਕੁ ਸਾਲ ਪਹਿਲਾਂ, ਵੀ ਉਹ ਅਜਿਹੀ ਜਿਹੀ ਦਵਾਈ ਦਿੰਦਾ, ਗੱਲਾਂ ਹੋਣ ਲੱਗ ਪਈਆਂ ਕਿ ਇੱਕ ਵਾਰ ਕਿਸੇ ਜਨਾਨੀ ਨੇ ਪੁੜੀ ਲੈ ਲੈ ਆਂਦੀ ਹੈਗੀ, ਉਹਨੇ ਰੂੜੀ ਤੇ ਦੱਬਤੀ ਹੈਗੀ ਤੇ ਦੇਖਿਆ ਚਾਰ ਮਹੀਨੇ ਬਾਅਦ ਉੱਥੇ ਮੁੰਡਾ ਪਿਆ ਸੀ। ਇਦਾਂ ਦੀਆਂ ਸਰਕਾਰਾਂ ਪਲੇ ਪਲੇ ਮੁੰਡੇ ਦਿੰਦੀਆਂ ਨੇ। ਹੁਣ ਇਕੱਤੀ ਮਾਰਚ ਤੁਸੀਂ ਕਹਿੰਦੇ ਅਸੀਂ ਰਿਪੋਰਟ ਦੇਣੀ ਆ, ਪੰਦਰਾਂ ਮਾਰਚ ਤੋਂ ਬਾਅਦ ਕਿਸੇ ਵਾਲਾ ਵੀ ਇੰਡੀਆ ਦੇ ਵਿੱਚ ਚੋਣ ਜਾਬਤਾ ਲੱਗ ਸਕਦਾ। ਫਿਰ ਤੁਸੀਂ ਉਹਨਾਂ ਨੂੰ ਕਹੋਗੇ ਨਹੀਂ ਹੁਣ ਸਾਡੇ ਕੋਲ ਟਾਈਮ ਨਹੀਂ ਹੈਗਾ, ਆਪਾਂ ਸਰਕਾਰ ਬਣਾਉਣ ਤੋਂ ਬਾਅਦ ਲਾਗੂ ਕਰਾਂਗੇ। ਹੁਣ ਉਸ ਤੋਂ ਪਹਿਲਾਂ ਤੁਹਾਡੇ ਕੋਲ ਇੱਕੀ ਮਹੀਨੇ ਹੋ ਚੁੱਕੇ ਨੇ, ਤੁਸੀਂ ਤੇ ਤੁਹਾਡੇ ਕੋਲ ਖੇਤੀਬਾੜੀ ਪਾਲਿਸੀ ਨਹੀਂ ਬਣੀ ਹੈਗੀ। Gurmeet singh khudian ਹੁਣ ਦੇਖੋ ਇੱਕ ਪਹਿਲਾਂ ਇਹ ਅਫਸਰ ਲੱਭਣਗੇ ਵੀ ਜਿਹਨੂੰ ਕਿਹੜਾ ਲਾਈਏ, ਫਿਰ ਦੁਬਾਰਾ ਉਹਨਾਂ ਨੇ ਮੀਟਿੰਗਾਂ ਹੋਇਆ ਕਰਨਗੀਆਂ। ਇਹ ਜਦੋਂ ਵੀ ਕੋਈ ਕਮੇਟੀ ਬਣ ਜੇ, ਮੀਟਿੰਗ ਬਣ ਜੇ, ਉਹ ਇਹੀ ਹੁੰਦਾ ਕਿ ਤੁਸੀਂ ਆਪਣਾ ਅੱਜ ਦਾ ਦਿਨ ਵਿਪਤਾ ਕਹਿ ਲਓ, ਵਿਪਤਾ ਹੀ ਕਹੀ ਜਾ ਸਕਦੀ, ਟਾਲ ਲਈ ਹੈ। ਹੁਣ ਦੂਜਾ ਜਿਹੜੇ ਇਹਨਾਂ ਨੇ ਕਿਹਾ ਇੱਕ ਮਸਲਾ ਕਿ ਅਸੀਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਜਾਣ ਦੇਣੀ। ਪੰਜਾਬ ਦੇ ਵਿੱਚ ਕੋਈ ਵੀ ਮੁੱਖ ਮੰਤਰੀ ਹੋਣ, ਉਹਨੇ ਬੂੰਦ ਤੇ ਨਹੀਂ ਜਾਣ ਦੇਣੀ ਹੈਗੀ, ਕਿਉਂਕਿ ਸਾਡਾ ਹੱਕ ਹੈ। ਔਰ ਪੰਜਾਬ ਨੇ ਜਿੱਦਣ ਵੀ ਕਿਸੇ ਕਮਜ਼ੋਰ ਸਰਕਾਰ ਆ ਗਈ ਜਾਂ ਕਮਜ਼ੋਰ ਮੁੱਖ ਮੰਤਰੀ ਆ ਗਿਆ, ਉਹ ਲੋਕਾਂ ਨੇ ਉਹਨੂੰ ਗਦਾਰ ਵਾਲੀ ਸੂਚੀ 'ਚ ਸ਼ਾਮਲ ਕਰ ਦੇਣਾ ਹੈਗਾ। ਤੇ ਇਸ ਕਰਕੇ ਇਹ ਤੇ ਪੰਜਾਬ ਦੀ ਜਿੰਦ ਜਾਨ ਆ ਸਾਡਾ ਪਾਣੀ, ਅਸੀਂ ਤੇ ਜਾਣ ਸਾਡੀ ਜਿੰਦ ਜਾਨ ਚੰਡੀਗੜ੍ਹ, ਸਾਡੀ ਜਿੰਦ ਜਾਨ ਪੰਜਾਬੀ ਬੋਲਦੇ ਇਲਾਕੇ ਨੇ। ਪਤਾ ਨਹੀਂ ਸੈਂਟਰ ਨੇ ਤੁਹਾਡੇ ਤੇ ਕਿਹੜੇ ਵੇਲੇ ਵਾਰ ਕਰ ਦੇਣਾ, ਕਿਉਂਕਿ ਜੰਮੂ ਜੰਮੂ ਕਸ਼ਮੀਰ ਨੂੰ ਤੇ ਅਗਲਿਆਂ ਨੇ ਵੰਡ ਹੀ ਦਿੱਤਾ। ਠੀਕ ਹੈ, ਦੋ ਹੀ ਹਿੰਦੁਸਤਾਨ ਦੇ ਵਿੱਚ ਸੂਬੇ ਨੇ, ਜਿੱਥੇ ਇੱਕ ਮੁਸਲਮਾਨ ਡੋਮੀਨੇਟ ਸੀ, ਇੱਥੇ ਪੰਜਾਬ 'ਚ ਸਿੱਖ, ਦੋਨੇ ਸੈਂਟਰ ਤੇ ਅੱਕ ਤੇ ਹੈਗੇ ਨੇ, ਉਹਦੇ ਦੋ ਟੁਕੜੇ ਕਰ ਦਿੱਤੇ ਗਏ, ਜੰਮੂ ਸਟੇਟ ਬਣਾ ਦਿੱਤਾ, ਲਦਾਖ ਜਿੱਥੇ ਮੁਸਲਮ ਭਾਈਚਾਰੇ ਦੀ ਜ਼ਿਆਦਾ ਵਸੋਂ ਸੀ ਉਹਨੂੰ ਬਣਾਤਾ ਯੂਟੀ, ਕਿ ਸਾਰੀ ਉਮਰ ਜਿਵੇਂ ਚੰਡੀਗੜ੍ਹ ਪੰਜਾਬ ਕੋਲ ਖੋਹ ਲਿਆ, ਉਦਾਂ ਉੱਥੇ ਉੱਥੋਂ ਦੇ ਲੋਕਾਂ ਕੋਲ ਯੂਟੀ ਖੋਹ ਲਿਆ, ਸੈਂਟਰ ਨੇ ਆਪਣਾ ਕੰਟਰੋਲ ਕਰ ਲਿਆ। ਪਤਾ ਨਹੀਂ ਕਿਹੜੇ ਵੇਲੇ ਪਾਰਲੀਮੈਂਟ ਦੇ ਵਿੱਚ ਜਦੋਂ ਚੌਵੀ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਬਣ ਗਈ, ਇਹ ਤੁਹਾਡਾ ਗੁਰਦਾਸਪੁਰ ਤੇ ਪਠਾਨਕੋਟ ਤੇ ਹੁਸ਼ਿਆਰਪੁਰ ਕਿਤੇ ਉਹਦੇ ਨਾਲ ਜੋੜ ਦੇਣਾ ਪਠਾਨ ਜੰਮੂ ਦੇ ਨਾਲ, ਤੇ ਜੰਮੂ ਇੱਕ ਸਟੇਟ ਬਣਾ ਦੇਣ, ਕਿਉਂਕਿ ਸਾਰੀ ਹਿੰਦੂ ਬੈਲਟ ਆ, ਕਿਉਂਕਿ ਉੱਥੇ ਬੀਜੇਪੀ ਦੇ ਜਾਂ ਵੱਤਰ ਨਹੀਂ ਆ ਰਿਹਾ ਹੈਗਾ। ਤੇ ਇਸ ਕਰਕੇ ਸਾਨੂੰ ਹੁਣ ਤੋਂ ਪੰਜਾਬ ਨੂੰ ਮਜ਼ਬੂਤ ਨੀਹਾਂ ਰੱਖਣੀਆਂ ਪੈਣਗੀਆਂ, ਸੈਂਟਰ ਦੇ ਖਿਲਾਫ ਤੁਹਾਨੂੰ ਲੜਨਾ ਪੈਣਾ, ਉਹ ਚਾਹੇ ਪਾਣੀ ਦਾ ਮਸਲਾ, ਚਾਹੇ ਉਹ ਜਿਹੜੇ ਨਵੇਂ ਬਿਜਲੀ ਵਾਲੇ ਮੀਟਰ ਆ ਰਹੇ ਨੇ, smart meter ਆ ਰਹੇ ਨੇ। ਜਿੱਦਣ ਇਹ ਵਾਲੇ ਮਸਲੇ ਸਾਡੇ ਕੋਲ ਇਹ ਵੀ ਖੋਲੇ, ਕਿਉਂਕਿ ਸੈਂਟਰ ਦੀ ਅੱਖ ਪੰਜਾਬ ਤੇ ਆ, ਤੇ ਜੇ ਸਾਡੀ ਅਸੀਂ ਕਮਜ਼ੋਰ ਦੇ ਲਈ ਰਹੇ, ਅਸੀਂ ਆਪਣੀਆਂ ਪਿਛਲਿਆਂ ਲੀਡਰਾਂ ਵਾਂਗੂ ਕੁਰਸੀਆਂ ਬਚਾਉਂਦੇ ਰਹੇ, ਤੇ ਜਿਵੇਂ ਅਸੀਂ ਪਿਛਲਿਆਂ ਦੇ ਮੁੱਖ ਮੰਤਰੀਆਂ ਦੇ ਪੋਤੜੇ ਫੋਲਦੇ ਨੇ, ਉਹ ਮੌਜੂਦਾ ਸਰਕਾਰ ਦੇ ਵੀ ਲੋਕੀ ਆਉਣ ਵਾਲੇ ਸਮੇਂ 'ਚ ਫਰੋਲਣਗੇ। ਪਰ ਪੰਜਾਬ ਨੂੰ ਇਕੱਠੇ ਹੋਣ ਦੀ ਲੋੜ ਆ। ਆਹ ਜਿਹੜਾ ਮਸਲਾ ਮੁੱਖ ਮੰਤਰੀ ਸਾਹਿਬ, ਮੈਨੂੰ ਨਹੀਂ ਇਸੇ ਲੱਗਦਾ ਕਿ ਇਕੱਤੀ ਮਾਰਚ ਤੁਹਾਡੇ ਕੋਲ ਦਸੰਬਰ ਦੇ ਅਜੇ ਪੰਦਰਾਂ ਦਿਨ ਪਏ, ਜਨਵਰੀ ਦੇ ਇਕੱਤੀ ਦਿਨ ਪਏ ਨੇ, ਫਰਵਰੀ ਦੇ ਅਠਾਈ ਦਿਨ ਪਏ ਨੇ, ਮਾਰਚ ਦੇ ਕਿੰਨੇ ਪਏ, ਤੁਸੀਂ ਤਿੰਨ ਮਹੀਨੇ ਦਾ ਕਾਹਦਾ ਟਾਈਮ ਲੈ ਲਿਆ ਹੈਗਾ, ਸਾਢੇ ਸਵਾ ਤਿੰਨ ਮਹੀਨਿਆਂ ਦਾ। ਮਤਲਬ ਕੀ ਗੱਲ, ਜਨਵਰੀ 'ਚ ਕਿਉਂ ਨਹੀਂ ਰਿਪੋਰਟ ਹੋ ਸਕਦੀ? ਚਾਰ ਮੀਟਿੰਗਾਂ ਹੀ ਕਰਨੀਆਂ ਨੇ, ਤੁਸੀਂ ਫਿਰ ਤਿੰਨ ਮਹੀਨੇ ਟਾਈਮ ਲੈ ਲਿਆ। ਕਿਸਾਨ ਵੀ ਕਹਿੰਦੇ ਨੇ ਕਿ ਚਲੋ ਦੇ ਦਿੰਦੇ ਆ, ਕਿਸਾਨਾਂ ਦੇ ਦਿਲ ਵੱਡੇ ਨਹੀਂ ਤਾਂ ਕਹਿਣਗੇ ਕੋਈ ਗੱਲ ਨਹੀਂ, ਧਰਨਾ ਤੇ ਅਸੀਂ ਲਾ ਹੀ ਲਵਾਂਗੇ।